ਗੁਰਦੁਆਰਾ ਜੀ ਸਿੰਘ ਸਭਾ ਜੀ, ਜਿੱਥੇ ਆਪਾਂ ਰਾਤ ਰੁਕੇ ਸੀ, ਸਹਾਰਨਪੁਰ ਵਿੱਚ ਪੈਂਦਾ ਜੀ, ਉੱਤਰ ਪ੍ਰਦੇਸ਼। ਤੇ ਆਹ ਆਪਣਾ ਇੱਥੇ ਸਾਈਕਲ ਖੜਾ ਜੀ, ਤੇ ਆਪਾਂ ਹੁਣ ਅੱਗੇ ਦੀ ਯਾਤਰਾ ਸ਼ੁਰੂ ਕਰਦੇ ਹਾਂ। ਆਹ ਇੱਧਰ ਗੇਟ ਆ ਜੀ ਤੇ ਇੱਕ ਇੱਧਰ ਗੇਟ ਆ ਜੀ ਦੂਜੇ ਪਾਸੇ ਇਹਦੇ। ਤੇ ਇੱਧਰ ਆ ਖੰਭੇ ਆ ਤੇ ਪਤਾ ਨਹੀਂ ਥੱਲੇ ਕੀ ਮੋਮ ਜਾਮਾ ਆ ਬੰਨਿਆ ਇਹਨਾਂ ਨੇ, ਪਤਾ ਨਹੀਂ ਕਾਹਦੇ ਲਈ ਬੰਨਿਆ। ਇੱਧਰ ਆਪਣੇ ਵੀਰ ਭਰਾ ਕਾਵੜ ਯਾਤਰਾ ਹਰਿਦੁਆਰ ਦੀ ਚੱਲ ਰਹੀ ਆ ਤੇ ਆਪਾਂ ਸਿੱਧਾ ਜਾਂਦੇ ਪਏ ਆਂ ਜੀ। ਤੇ ਪਰਲੇ ਪਾਸੇ ਵਾਲਾ ਰੋਡ ਬੰਦ ਕੀਤਾ ਪਿਆ, ਉਹ ਸਿਰਫ ਪੈਦਲ ਯਾਤਰੀਆਂ ਲਈ, ਜਿਹੜੇ ਕਾਵੜ ਯਾਤਰਾ ਵਾਲੇ ਆ ਉਹਨਾਂ ਲਈ ਖੁੱਲਿਆ ਹੋਇਆ। ਤੇ ਵਿੱਚ ਦੀ ਲੋਕ ਲੰਘਾ ਵੀ ਰਹੇ ਆ ਸਾਧਨ, ਪਰ ਟ੍ਰੈਫਿਕ ਦਾ ਮੱਦੇਨਜ਼ਰ ਰੱਖਦੇ ਹੋਏ ਕਿ ਉਧਰ ਦੀ ਲੰਘਣ ਪੁਲਿਸ ਵਾਲੇ ਦੇ ਦਿੰਦੇ ਆ। Hello, hello. ਇਹ ਆਪਣੇ ਇੱਥੇ ਗੁਰਦੁਆਰਾ ਜੀ, ਭਗਵਾਨਪੁਰ ਤੋਂ 10 ਕਿਲੋਮੀਟਰ ਵਾਲੀ ਸਾਈਡ ਜੀ। ਤੇ ਇੱਥੇ ਆਪਾਂ 10 ਮਿੰਟ ਆਰਾਮ ਕੀਤਾ ਸੀ। ਆਪਾਂ ਆ ਗਏ ਜੀ ਭਗਵਾਨਪੁਰ ਉੱਤਰਾਖੰਡ 'ਚ ਜੀ। ਇੱਧਰ ਕਾਵੜ ਯਾਤਰਾ ਵਾਲੇ ਮੁੰਡੇ ਬੈਠੇ ਆ। ਤੇ ਇੱਧਰ ਆਪਣੇ ਇੱਕ ਦੁਕਾਨ ਆ ਜੀ ਮੋਬਾਈਲਾਂ ਵਾਲੀ, ਆਲਮ ਟੈਲੀਕਾਮ ਹੋਮ ਸੇਲ। ਇਹਨਾਂ ਤੋਂ ਬਈ ਸਾਰਾ ਕੁਝ ਕੰਮ ਹੋ ਜਾਂਦਾ ਤੇ ਕਰਾ ਸਕਦੇ ਤੁਸੀਂ ਮੋਬਾਈਲਾਂ ਦਾ ਸਾਰਾ ਕੁਝ ਕੰਮ। ਤੇ ਸਾਹਮਣੇ ਆਪਣੇ ਕਾਵੜ ਯਾਤਰਾ ਵਾਲੇ ਯਾਤਰੀ ਬੈਠੇ ਆ ਜੀ। ਜਗ੍ਹਾ ਤੇ ਪਹੁੰਚ ਗਏ ਆ, ਆਪਣਾ ਸਾਈਕਲ ਖੜਾ ਜੀ। ਇਹ ਛੱਪਰ ਜੇ ਪਾਏ ਹੋਏ ਆ ਤੇ ਸਬਜ਼ੀ ਵਾਲਿਆਂ ਦੇ। ਤੇ ਇਧਰਲੇ ਪਾਸੇ ਹੱਲੂ ਮਾਜਰਾ ਦਾ ਰਾਧਾ ਸਵਾਮੀ ਡੇਰਾ ਇਸ ਪਾਸੇ ਰਹਿ ਜਾਂਦਾ ਜੀ। ਤੇ ਆਪਾਂ ਜਾਣਾ ਇਸ ਪਾਸੇ ਜੀ। ਤੇ ਕਾਵੜ ਯਾਤਰਾ ਵਾਲੇ ਸ਼ਰਧਾਲੂ ਤੁਰੇ ਹੀ ਆਉਂਦੇ, ਇੱਧਰ ਨੂੰ ਜਾਂਦੇ ਆ, ਕਰਕੇ ਆ ਰਹੇ ਆ ਹਰਿਦੁਆਰ। ਤੇ ਤਿੱਖੀ ਧੁੱਪ, ਸਫ਼ਰ ਥੋੜਾ ਜਿਹਾ ਲੰਮਾ, ਹੌਲੀ ਹੌਲੀ ਤੈਅ ਕਰਦੇ ਪਏ ਆ, 10-20 ਮਿੰਟ ਰੁਕ ਕੇ। ਬਈ ਰਾਹ ਚ ਆਉਂਦੇ ਆ ਇਹ ਜਗ੍ਹਾ ਤੇ ਸ਼ਿਵ ਮੰਦਰ ਚੈਣਾ ਫਰੀਦਕੋਟ ਵਾਲੇ ਮਿਲੇ ਆ ਜੀ। ਕਾਵੜ ਯਾਤਰਾ ਦੀ ਗੱਡੀ ਖੜੀ ਆ ਜੀ।
ਤੇ ਇੱਧਰ ਆਪਣੇ ਕਾਵੜ ਯਾਤਰਾ ਵਾਲੇ ਬਾਈ ਆ ਰਹੇ ਆ। ਤੇ ਆਪਾਂ ਇੱਧਰੋਂ ਆਏ ਸੀਗੇ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਤੇ ਇੱਥੇ ਆਪਾਂ ਆ ਗਏ ਆ ਜੀ। ਤੇ ਉਹ ਬੱਚੇ ਛੋਟੀ ਜਿਹੀ ਉਮਰ 'ਚ ਘਰਦਿਆਂ ਨੇ ਕੰਮ ਤੇ ਲਾ ਰੱਖੇ ਆ। ਤੇ ਆਪਾਂ ਇੱਧਰੋਂ ਆਏ ਸੀ ਤੇ ਇੱਧਰ ਜਾਣਾ ਆਪਾਂ ਜੀ। ਹਰਿਦੁਆਰ ਆ ਇੱਥੋਂ 25 ਕਿਲੋਮੀਟਰ ਹੈ ਤੇ ਆਪਾਂ ਪਹੁੰਚ ਜਾਂਗੇ ਟਾਈਮ ਨਾਲ ਹੀ। ਤੇ ਇੱਥੇ 10 ਮਿੰਟ ਆਪਾਂ ਆ ਬਾਈ ਦੀ ਦੁਕਾਨ ਤੇ ਆਹ ਜਗ੍ਹਾ ਤੇ ਸਾਈਕਲ ਖੜਾ ਰੈਸਟ ਕੀਤੀ ਆਪਾਂ 10 ਮਿੰਟ। ਤੇ ਅੱਗੇ ਆਪਾਂ ਚੱਲਦੇ 10 ਮਿੰਟਾਂ ਨੂੰ। ਤੇ ਇੱਥੇ ਆਪਣੇ ਇੱਧਰੋਂ ਆਏ ਸੀ ਤੇ ਇੱਥੇ ਆਪਾਂ ਨੂੰ ਮੁੰਡਾ ਮਿਲਿਆ ਜੀ, ਮੱਝਾਂ ਚਰਾਉਂਦਾ ਹੋਇਆ। आप इसको क्या बोलते हो?
भैंस।
भैंस, ओके। पी लो पानी, कोई बात नहीं। इधर ਮੱਝਾਂ। ये तो पहाड़ी क्षेत्र कहाँ से शुरू हो जाता है?
बहादराबाद से आगे।
वहाँ से पहाड़ी क्षेत्र शुरू हो जाता है। ओके। ਇੱਧਰ ਆਪਾਂ ਨੂੰ ਪੈ ਗਿਆ 18 ਕਿਲੋਮੀਟਰ ਹਰਿਦੁਆਰ।
हरिद्वार। यहाँ से है, यहाँ से तो ज़्यादा होगा जी।
ਆਪਾਂ ਪਹੁੰਚ ਗਏ ਆ ਬਾਜ਼ਾਰ ਤੇ ਸੋਮੀ ਭਵਨ ਉਹ ਸਾਹਮਣੇ। ਆਪਾਂ ਇੱਥੇ ਪਹੁੰਚੇ ਤੇ ਆਪਾਂ ਬਾਈ ਕੋਲ, ਪੇਠੇ ਵਾਲੇ ਕੋਲ ਰੁਕੇ। ਤੇ ਇੱਧਰ ਬਾਬਾ ਅੰਬ ਲਈ ਬੈਠਾ। ਤੇ ਆਇਆ ਅੰਬ। ਇੱਧਰ ਲੱਗੀ ਸਬਜ਼ੀ, ਸਬਜ਼ੀ ਦੀ ਦੁਕਾਨ ਪੂਰੀ ਤਰ੍ਹਾਂ। ਸਾਰੀਆਂ ਸਬਜ਼ੀਆਂ A to Z। ਬੰਦ ਗੋਭੀ ਪਈ ਆ, ਭਿੰਡੀ, ਸਾਰੀਆਂ ਹੀ ਮਿਲ ਜਾਂਦੀਆਂ ਇੱਥੋਂ। ਉਹ ਬਾਈ ਵੇਚਦਾ। ਤੇ ਆਪਾਂ ਇੱਥੋਂ ਜਾਂਦੇ ਪਏ ਸਿੱਧੇ ਹਰਿਦੁਆਰ। ਤੇ ਆਹ ਸਿੱਧਾ ਰਾਹ ਹਰਿਦੁਆਰ ਨੂੰ ਜਾਂਦਾ ਹੋਇਆ। ਤੇ ਰਿਸ਼ੀਕੇਸ਼ ਇੱਥੋਂ 32 ਕਿਲੋਮੀਟਰ ਤੇ 12 ਕਿਲੋਮੀਟਰ ਹਰਿਦੁਆਰ। ਤੇ ਇੱਧਰ ਕੋਈ ਸੜਕ ਤੇ ਖੱਬੇ ਹੱਥ ਦੁਕਾਨਾਂ ਬਣੀਆਂ ਹੋਈਆਂ ਨੇ। ਆਹ ਢਾਬਾ ਉੱਤਰਾਖੰਡ ਸੰਯੁਕਤ ਵਿਦਿਆਲਿਆ। ਉਹ ਖੜੀ ਜੀਪ, ਮਾਤਾ ਹਰਿਦੁਆਰੋਂ ਆਈ ਲੱਗਦੀ ਹੈ। ਇੱਧਰ ਵਿਦਿਆਲਿਆ।
ਜਾਮ ਲੱਗਿਆ ਇੱਥੇ ਬਈ ਸਾਹਿਬ ਦੇ। ਇੱਧਰ ਦੇਖ ਸਕਦੇ ਹੋ ਕਿੱਡਾ ਵੱਡਾ ਜਾਮ ਆ। ਆਪਾਂ ਹਰਿਦੁਆਰ ਪਹੁੰਚ ਜਾਣਾ ਬਸ 10 ਕਿਲੋਮੀਟਰ ਤੇ। ਤੇ ਚੜ੍ਹਾਈ ਇੱਧਰੋਂ ਬਹੁਤ ਆ ਤੇ ਉੱਤੋਂ ਧੁੱਪ ਵੀ ਬਹੁਤ ਆ। ਤੇ ਆਪਾਂ ਅੱਗੇ ਨੂੰ ਵਧਦੇ ਹੋਏ ਜਾਂਦੇ ਪਏ ਆ ਜੀ। ਤੇ ਇੱਧਰ ਸ਼ਰਧਾਲੂ ਲਗਾਤਾਰ ਆਪਣੀ ਚਾਲ ਬੰਨ੍ਹਦੇ ਆ ਰਹੇ ਆ। ਟਟੀ ਟਟੀ ਹੋ ਰਹੀ ਹੈ ਸਾਰੇ ਪਾਸੇ ਬਈ। ਹੁੰਡਾਏ ਵਾਲਿਆਂ ਦਾ ਸ਼ੋਰੂਮ। ਤੇ ਆਪਾਂ ਅੱਗੇ ਨੂੰ ਵਧਦੇ ਹੋਏ ਹਰਿਦੁਆਰ ਵਾਲੇ ਰਸਤੇ ਤੇ ਜਾਂਦੇ ਪਏ। ਤੇ ਸਾਹਮਣੇ ਆਪਣੇ ਮੰਦਰ ਜੈਸਾ ਕੋਈ ਬਣਿਆ ਹੋਇਆ ਹੈ। ਤੇ ਇੱਧਰ ਨੂੰ ਆਪਾਂ ਜਾਣਾ ਜੀ। ਤੇ ਆਹ ਆਪਣਾ ਸਾਈਕਲ ਖੜਾ ਜੀ। ਇੱਧਰੋਂ ਆਪਾਂ ਆਏ ਸੀਗੇ ਜੀ। ਤਿੱਖੀ ਧੁੱਪ ਕਰਕੇ ਚੜ੍ਹਾਈ ਚੜ੍ਹਨੀ ਥੋੜ੍ਹੀ ਜਿਹੀ ਔਖੀ ਆ। ਤੇ ਹੌਲੀ ਹੌਲੀ ਆਪਾਂ ਪਹੁੰਚਾਂਗੇ ਹਰਿਦੁਆਰ ਤੇ ਫਿਰ ਅੱਗੇ ਦਾ ਵੇਖਾਂਗੇ ਰਿਸ਼ੀਕੇਸ਼ ਵੱਲ ਦਾ। ਸਾਹਮਣੇ ਆਪਣੇ ਹਰਿਦੁਆਰ ਦੇ ਪਹਾੜ ਦਿਖਣੇ ਚਾਲੂ ਹੋ ਗਏ ਜੀ। ਇੱਧਰ ਸਾਹਮਣੇ ਪਹਾੜ ਦਿਖ ਰਹੇ ਹੋਣਗੇ ਤੁਹਾਨੂੰ। ਇੱਧਰ ਪਹਾੜ। ਬੱਦਲਵਾਈ ਪੂਰੀ ਹੈ ਜੀ। ਆਪਾਂ ਅੱਗੇ ਜਾਂਦੇ ਪਏ ਹਾਂ ਸਿੱਧੇ। ਤੇ ਆਪਾਂ ਆ ਗਏ ਜੀ ਹਰਿਦੁਆਰ ਸ਼ਹਿਰ 'ਚ। ਤੇ ਇੱਧਰਲੇ ਪਾਸੇ ਗੰਗਾ ਨਦੀ। ਤੇ ਆਪਾਂ ਸਿੱਧੇ ਜਾਂਦੇ ਪਏ ਹਾਂ ਜੀ। ਤੇ ਸਾਹਮਣੇ ਆਪਣੇ ਪਹਾੜ। ਤੇ ਸਾਹਮਣੇ ਪਹਾੜ ਹੈ ਜੀ। ਇੱਧਰਲੇ ਪਾਸੇ ਹੋਟਲ, ਮੰਦਰ ਬਣੇ ਹੋਏ ਆ। ਇੱਧਰਲੇ ਪਾਸੇ ਤਾਰਬੰਦੀ ਕੀਤੀ ਹੋਈ ਆ ਗੰਗਾ ਕਰਕੇ। ਤੇ ਆਪਾਂ ਸਿੱਧੇ ਜਾਂਦੇ ਪਏ ਆ ਜੀ।
ਤੇ ਇੱਧਰਲੇ ਪਾਸੇ ਕਾਵੜ ਯਾਤਰਾ ਵਾਲੇ ਲਗਾਤਾਰ ਤੁਰੇ ਆ ਰਹੇ ਆ, ਯਾਤਰਾ ਪੂਰੀ ਹੁੰਦੀ ਪਈ ਉਹਨਾਂ। ਇੱਧਰ ਆਪਾਂ ਅੱਗੇ ਨੂੰ ਵਧਦੇ ਹੋਏ ਜਾ ਰਹੇ ਹਾਂ। ਇੱਧਰ ਆਪਣੇ ਬੱਸ ਜਾਂਦੀ ਪਈ ਆ ਹਰਿਦੁਆਰ ਊਨਾ ਡਿਪੂ, ਉੱਤਰਾਖੰਡ ਪਰਿਵਾਹਨ ਨਿਗਮ, ਦੇਹਰਾਦੂਨ ਰਿਸ਼ੀਕੇਸ਼ ਨੂੰ ਬੱਸਾਂ ਜਾਂਦੀਆਂ। ਰਿਸ਼ੀਕੇਸ਼ ਇੱਥੋਂ 26 ਕਿਲੋਮੀਟਰ ਆ ਜੀ। ਇੱਧਰ ਨੂੰ ਰਿਸ਼ੀਕੇਸ਼, ਜੋਲੀ ਗ੍ਰਾਂਟ ਏਅਰਪੋਰਟ ਵੀ ਇੱਧਰ ਹੀ ਆ ਜੀ, 43 ਕਿਲੋਮੀਟਰ ਰਹਿ ਜਾਂਦਾ ਜੀ। ਤੇ ਇੱਧਰ ਸਾਹਮਣੇ ਜੀ ਗੰਗਾ ਨਦੀ ਦਾ ਜ਼ੋਰਦਾਰ ਪਾਣੀ ਆ ਰਿਹਾ ਜੀ। ਤੇ ਆਪਾਂ ਇਹ ਹਾਈਵੇ ਤੇ ਆ, ਇਹ ਰਿਸ਼ੀਕੇਸ਼ ਦੇਹਰਾਦੂਨ ਨੂੰ ਹਾਈਵੇ ਇੱਧਰੋਂ ਜਾਂਦਾ ਜੀ। ਤੇ ਸਾਹਮਣੇ ਮੇਰੇ ਗੰਗਾ ਨਦੀ ਹੈ ਜੀ। ਇੱਧਰ ਬਾਈ ਆ ਗਿਆ। ਕੀ ਹਾਲ ਆ ਬਾਈ? ਲਾਲਾ ਇੱਥੇ ਕੋਈ ਨਹੀਂ। ਉਧਰਲੇ ਪਾਸੇ ਪਾਣੀ ਜਾਂਦਾ ਹੋਊਗਾ ਥੱਲੋਂ ਦੀ। ਸਾਹਮਣੇ ਗੰਗਾ ਨਦੀ ਦਾ ਪਾਣੀ ਦੂਰ ਦੂਰ ਤੱਕ। ਉਧਰੋਂ ਆਉਂਦਾ ਤੇ ਇੱਧਰ ਨਿਕਲਦਾ ਪਾਣੀ। ਤੇ ਅੱਗੇ ਬਹੁਤ ਹੀ ਵੱਡੀ ਨਦੀ ਹੈ ਗੰਗਾ ਨਦੀ। ਇੱਧਰ ਆਪਣੇ ਸਾਹਮਣੇ ਰਿਸ਼ੀਕੇਸ਼ ਜਾਣ ਵਾਲਾ ਰਾਹ ਤੇ ਇੱਧਰ ਉੱਚੇ ਉੱਚੇ ਪਹਾੜ ਤੇ ਪਹਾੜ ਦੇ ਉੱਤੇ ਮੰਦਿਰ ਬਣਿਆ ਹੋਇਆ ਹੈ। ਤੇ ਇੱਧਰ ਚਾਰੇ ਪਾਸੇ ਪਹਾੜਾ ਪਹਾੜ ਪਹਾੜ ਹੀ ਹੋਏ ਪਏ ਆ ਜੀ। ਸਾਹਮਣੇ ਆਪਣੇ ਉੱਚੇ ਉੱਚੇ ਪਹਾੜ, ਥੋੜ੍ਹਾ ਜਿਹਾ ਗਰਮੀ ਦਾ ਪੱਧਰ ਹੋਰ ਵੀ ਉੱਚਾ ਹੋਈ ਜਾਂਦਾ ਜਿਵੇਂ ਜਿਵੇਂ ਆਪਾਂ ਵਧਦੇ ਰਹੇ ਹਾਂ ਅੱਗੇ ਨੂੰ।
ਤੇ ਇੱਧਰ ਠੰਡ ਦਾ ਟਾਈਮ, ਹਵਾ ਠੰਡੀ ਠੰਡੀ ਸਰੀਰ ਨੂੰ ਲੱਗ ਰਹੀ ਆ, ਵਧੀਆ ਲੱਗ ਰਿਹਾ, ਚੰਗਾ ਲੱਗ ਰਿਹਾ। ਸਾਹਮਣੇ ਆਪਣੀ ਪਵਿੱਤਰ ਗੰਗਾ ਨਦੀ ਤੇ ਉੱਚੇ ਉੱਚੇ ਪਹਾੜ। ਇੱਧਰੋਂ ਆਪਾਂ ਆਏ ਸੀ ਤੇ ਇੱਧਰ ਨੂੰ ਆਪਾਂ ਰਿਸ਼ੀਕੇਸ਼ ਵੱਲ ਨੂੰ ਜਾਣਾ ਜੀ। ਤੇ 10 ਮਿੰਟ ਇੱਥੇ ਆਪਾਂ ਰੁਕਦੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਗੰਗਾ ਨਦੀ, ਡਬਲ ਫਲੱਡ ਛੱਡਿਆ ਹੋਇਆ ਏ ਸਾਹਮਣੇ ਪਾਣੀ ਦਾ, ਬਾਕੀ ਸਾਰੇ ਬੰਦ ਕੀਤੇ ਹੋਏ ਆ, ਨਾਰਮਲ ਪਾਣੀ ਨਿਕਲ ਰਿਹਾ। ਤੇ ਆਪਾਂ ਇੱਧਰ ਰਿਸ਼ੀਕੇਸ਼ ਨੂੰ ਜਾਂਦੇ ਹੋਏ ਰਾਹ 'ਚ ਆਪਾਂ ਨੂੰ ਇੱਧਰ ਪਿੱਛੇ ਕੈਂਪਿੰਗ ਏਰੀਆ ਦਿਖੇ, ਜਿੱਥੇ ਆਪਾਂ ਟੈਂਟ ਵਗੈਰਾ ਆਪਣਾ ਲਗਾ ਸਕਦੇ ਹਾਂ। ਇੱਧਰ ਦੂਸਰੇ ਪਾਸੇ ਵੀ ਹੈਗਾ, ਇੱਥੇ ਆਪਾਂ ਟੈਂਟ ਵਗੈਰਾ ਲਗਾ ਕੇ ਤੇ ਆਪਣੀ ਰਾਤ ਕੱਟ ਸਕਦੇ ਹਾਂ। ਤੇ ਇੱਧਰ ਆਪਣੇ ਸਾਹਮਣੇ ਹੀ ਮੰਦਰ, ਗੰਗਾਪੁਰੀ ਮੱਠ, ਇਹ ਮੰਦਰ ਸਾਹਮਣੇ ਆਪਣੇ ਦਾ ਕੈਸਲ ਵਿਊ ਹੋਟਲ ਆ ਕੋਈ। ਤਾਂ ਆਪਾਂ ਨੀਚੇ ਨੂੰ ਰਿਸ਼ੀਕੇਸ਼ ਵੱਲ ਨੂੰ ਉਤਰੇ ਜਾਂਦੇ ਪਏ ਆ। 17 ਕਿਲੋਮੀਟਰ ਰਹਿ ਗਿਆ ਸੀ ਰਿਸ਼ੀਕੇਸ਼ ਆਪਣੇ ਇੱਥੋਂ। ਤੇ ਸ਼੍ਰੀ ਬਾਲਾ ਜੀ ਧਾਮ ਇੱਧਰ ਸੱਜੇ ਹੱਥ, ਤੇ ਆ ਪੁਲ ਬਣਦਾ ਪਿਆ ਜੀ। ਤੇ ਇੱਧਰ ਕਾਫੀ ਵੱਡਾ ਇਹ ਦੇਖੋ ਆਪਣੇ ਸਾਹਮਣੇ ਕਿੱਡਾ ਵਧੀਆ ਕਲਾਕ੍ਰਿਤੀ ਵਾਲਾ ਮੰਦਿਰ ਆ ਜੀ। ਬਹੁਤ ਹੀ ਸੋਹਣੀ ਕਲਾਕ੍ਰਿਤੀ ਕੀਤੀ ਹੋਈ ਹੈ ਮੰਦਿਰ ਦੀ। ਤੇ ਮੰਦਿਰ ਨੂੰ ਰੰਗ ਵੀ ਨਹੀਂ ਕੀਤਾ ਹੋਇਆ, ਇਦਾਂ ਹੀ ਆ। ਕਿੰਨਾ ਸੋਹਣਾ ਮੰਦਿਰ ਲੱਗ ਰਿਹਾ ਜੀ। ਤੇ ਆਹ ਨਾਲ ਆਸ਼ਰਮ। ਤੇ ਆਪਾਂ ਇੱਧਰ ਨੂੰ ਜਾਣਾ ਤੇ ਸਾਹਮਣੇ ਪਹਾੜ ਦਿਖ ਰਹੇ ਆ ਤੁਹਾਨੂੰ। ਇੱਧਰਲੇ ਪਾਸੇ ਹਰੀਦਾਸ ਧਾਮ ਆ ਜੀ। ਤੇ ਆਪਾਂ ਇੱਧਰੋਂ ਆਏ ਸੀ ਤੇ ਸਾਹਮਣੇ ਜਾਵਾਂਗੇ ਰਿਸ਼ੀਕੇਸ਼, ਇੱਥੋਂ 15 ਕਿਲੋਮੀਟਰ ਰਹਿ ਗਿਆ ਤੇ ਹੌਲੀ ਹੌਲੀ ਕਵਰ ਕਰ ਲਾਂਗੇ ਜੀ। ਲਓ ਜੀ, ਆਪਾਂ ਆ ਗਏ ਆ ਪਹਾੜਾਂ ਵਿੱਚ। ਸਾਹਮਣੇ ਉੱਚੇ ਉੱਚੇ ਪਹਾੜ ਤੇ ਪਾਸੇ ਸਾਰੇ ਪਿੱਛੇ ਜੰਗਲ, ਇੱਧਰ ਵੀ ਜੰਗਲ ਤੇ ਇੱਧਰ ਵੀ ਜੰਗਲ। ਆਪਾਂ ਇੱਧਰੋਂ ਆਏ ਸੀ ਤੇ ਇੱਧਰ ਜਾਣਾ ਤੇ ਜੰਗਲ ਹੀ ਜੰਗਲ ਹੋਣਗੇ ਹੁਣ, ਜੰਗਲ 'ਚ ਮੰਗਲ ਹੋਊਗਾ ਜੀ।
ਬਹੁਤ ਵਧੀਆ ਨਜ਼ਾਰਾ ਕੁਦਰਤ ਦਾ ਤੇ ਆਨੰਦ ਮਾਣਦੇ ਆ ਅੱਗੇ ਜਾ ਕੇ। 10 ਕੁ ਮਿੰਟ ਰੁਕੇ ਆ ਇੱਥੇ, ਫਿਰ ਅੱਗੇ ਨੂੰ ਚੱਲਾਂਗੇ। ਹੈਲੋ ਜੀ, ਕੀ ਹਾਲ ਆ ਸਾਰਿਆਂ ਦਾ? ਆਹ ਖੜਾ ਆਪਣਾ ਸਾਈਕਲ ਤੇ ਆਪਾਂ ਇੱਧਰ ਨੂੰ ਜਾਣਾ ਤੇ ਇੱਧਰੋਂ ਆਪਾਂ ਆਏ ਸੀ ਤੇ ਆਪਾਂ ਜਾ ਰਹੇ ਹਾਂ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਜੀ। ਤੇ ਰਿਸ਼ੀਕੇਸ਼ ਰੁਕਾਂਗੇ ਅੱਜ। ਰਿਸ਼ੀਕੇਸ਼ ਜਾ ਕੇ ਆਪਾਂ ਰੁਕ ਜਾਣਾ ਜੀ, ਉੱਥੇ ਆਰਾਮ ਕਰਾਂਗੇ ਇੱਕ ਰਾਤ ਹੀ ਤੇ ਫਿਰ ਕੱਲ ਨੂੰ ਅੱਗੇ ਨੂੰ ਵਧਾਂਗੇ ਜੀ। ਅੱਗੇ ਫਿਰ ਜਾਵਾਂਗੇ, ਜਿਹੜੇ ਸਟੇਸ਼ਨ ਆਉਂਦੇ ਗਏ ਅੱਗੇ, ਉੱਥੇ ਚਲੇ ਜਾਵਾਂਗੇ ਜੀ। ਇਧਰਲੇ ਪਾਸੇ ਹੀ ਸੁਸ਼ਮਾ ਨਦੀ ਤੇ ਆਪਾਂ ਅੱਗੇ ਨੂੰ ਵਧਦੇ ਹੋਏ ਤੇ ਐਂਬੂਲੈਂਸਾਂ ਦੇ ਟੋਚਨ ਪਾ ਕੇ ਲੈ ਆ ਰਹੇ ਆ। ਤੇ ਰਿਸ਼ੀਕੇਸ਼ ਇੱਥੋਂ 14 ਕਿਲੋਮੀਟਰ ਤੇ ਹੀ। ਕੱਲ ਬਈ ਤੇ ਆਪਾਂ ਅੱਗੇ ਵਧਦੇ ਹੋਏ ਰਿਸ਼ੀਕੇਸ਼ ਪਹੁੰਚ ਚੱਲੇ, ਜਲਦੀ ਪਹੁੰਚ ਜਾਵਾਂਗੇ। ਤੇ ਇੱਧਰ ਸਾਹਮਣੇ ਉੱਚੇ ਉੱਚੇ ਪਹਾੜ, ਪੂਰਾ ਨਜ਼ਾਰਾ। ਤੇ ਆਪਾਂ ਸਾਈਡ ਤੇ ਜਾ ਰਹੇ ਹਾਂ ਇੱਧਰ। ਤੇ ਆ ਬਾਈ ਆਪਣਾ ਪੁਲਿਸ ਵਾਲੇ ਬਹੁਤ ਹੀ ਚੰਗੇ ਲੋਕ ਆ। ਤੇ ਆਪਾਂ ਸਿੱਧੇ ਜਾ ਰਹੇ ਹਾਂ, ਧੁੱਪ ਵੀ ਪੈ ਰਹੀ ਆ ਥੋੜੀ ਥੋੜੀ। ਤੇ ਆ ਬਾਈ ਵਿੱਚ ਆ ਗਿਆ, ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਇੱਧਰ ਨੂੰ ਜਾਂਦੇ ਹੋਏ ਰਿਸ਼ੀਕੇਸ਼ 14 ਕਿਲੋਮੀਟਰ ਤੇ ਇੱਥੋਂ ਦੇਹਰਾਦੂਨ ਬਣ ਜਾਂਦਾ ਜੀ ਆਪਣਾ 33 ਕਿਲੋਮੀਟਰ ਜੀ। ਆਹ ਆਪਣਾ ਭਰਾ ਕੁਲਚੇ ਵਾਲਾ ਜੀ। ਸਾਹਮਣੇ ਆ ਬਾਈ ਆਪਣੇ ਕੁਲਚੇ ਖਾਣ ਵਾਲੇ, ਇੱਧਰ ਆ ਬਾਈ ਖਾਈ ਜਾਂਦਾ ਜੀ। ਤੇ ਇੱਧਰੋਂ ਆਏ ਆਪਾਂ ਜੀ, ਕਾਫੀ ਚੜ੍ਹਾਈ ਚੜ੍ਹ ਕੇ, ਜੰਗਲ 'ਚੋਂ ਲੰਘ ਕੇ ਆਪਾਂ ਜੀ ਸਾਹਮਣੇ ਇੱਧਰ ਪਹਾੜਾਂ ਵੱਲ ਜਾਣਾ ਜੀ। ਸਫ਼ਰ ਕਾਫੀ ਬਣ ਜਾਣਾ ਜੀ। ਇਹ ਸਾਹਮਣੇ ਨੀਚੇ ਆ ਨਦੀ ਜਾਂਦੀ ਹੈ ਜੀ ਸਾਹਮਣੇ ਜੀ। ਇੱਧਰ ਪਹਾੜ ਵੱਡੇ ਵੱਡੇ ਜੀ ਤੇ ਪੁਲ ਹਿੱਲ ਰਿਹਾ ਜੀ। ਤੇ ਇੱਧਰ ਮੀਂਹ ਵਾਲਾ ਮਾਹੌਲ ਬਣਿਆ ਪਿਆ ਜੀ ਪਹਾੜਾਂ 'ਚ ਜੀ। ਇੱਧਰ ਆਪਾਂ ਸਾਹਮਣੇ ਵੱਡੇ ਵੱਡੇ ਪਹਾੜ ਰਿਸ਼ੀਕੇਸ਼ ਵੱਲ ਨੂੰ ਵਧਦੇ ਹੋਏ। ਇੱਧਰ ਇਹ ਜਗ੍ਹਾ 'ਚ ਕੈਂਪਿੰਗ ਵੀ ਹੋ ਸਕਦੀ ਹੈ ਜੇ ਕੋਈ ਕਰਨਾ ਚਾਹਵੇ ਤਾਂ। ਰਿਸ਼ੀਕੇਸ਼ ਤੋਂ 10-12 ਕਿਲੋਮੀਟਰ ਦੀ ਦੂਰੀ ਤੇ ਹੈ। ਆਪਾਂ ਆ ਗਏ ਜੀ ਗੁਰਦੁਆਰਾ ਸਾਹਿਬ ਤੇ ਲੰਗਰ ਆਪਾਂ ਛਕ ਲਿਆ ਜੀ। ਤੇ ਹੁਣ ਆਪਾਂ ਜਾਂਦੇ ਪਏ ਜੀ ਰੈਸਟ ਹਾਊਸ ਲਈ। ਤੇ ਆਹ ਦੇਖੋ ਬਾਬੇ ਜੀ।
ਮੈਂ ਤੇ ਘੱਟੋ ਘੱਟ ਮੈਂ 1000 ਕਿਲੋਮੀਟਰ ਕਵਰ ਕਰ ਚੱਲਿਆ, 800, 800, 900।
ਤੇ ਇੱਧਰ ਸਰਾਂ ਜੀ। ਤੇ ਆਪਾਂ ਗੁਰਦੁਆਰੇ ਪਹੁੰਚ ਗਏ ਸੀ। ਆਪਾਂ ਨੂੰ ਹੋ ਗਿਆ ਅੱਧੇ ਘੰਟਾ ਕੁ ਹੋ ਗਿਆ ਆਪਾਂ ਨੂੰ ਪਹੁੰਚਿਆਂ ਨੂੰ ਜੀ। ਗੱਲਾਂ ਬਾਤਾਂ ਕੀਤੀਆਂ ਸੰਗਤਾਂ ਨਾਲ ਜੀ। ਤੇ ਆਪਾਂ ਜੀ ਹੁਣ ਸਕੂਟਰਾਂ ਵਾਲੀ ਪਾਰਕਿੰਗ 'ਚ ਜਾ ਰਹੇ ਹਾਂ ਜੀ।
ਇਕੱਠਾ, ਇਕੱਠਾ।
ਤੇ ਇੱਧਰ ਆਪਣੇ ਪੰਜਾਬੀ ਭਰਾ। ਆ ਜਾ, ਆ ਜਾ ਬਈ। ਤੇ ਆਪਾਂ ਜੀ ਇੱਧਰ ਖੜੇ ਆ।
ਮੈਂ ਬੈਗ ਫੜ ਲਈਏ ਆਪਣਾ ਉੱਥੋਂ। ਚੱਲੋ, ਚਲਾ ਜਾ। ਫਿਰ ਇੱਥੋਂ ਆਹ ਸਮਾਨ ਚੱਕ ਕੇ ਫਿਰ ਕਮਰੇ।
ਬੈਗ ਫੜਨਾ?
ਆਹੋ, ਤੇਰਾ ਬੈਗ ਫੜ ਲਈਏ, ਫਿਰ ਸਮਾਨ ਆਪਾਂ ਲੈ ਕੇ ਕਮਰੇ ਚੱਲੀਏ।
ਠੀਕ ਹੈ।
ਹੈਲੋ।